ਜੇ ਘਰੇ ਭੇਜ ਦਈਏ, ਘਰੇ ਨਹੀਂ ਜਾਣਾ?
ਨਹੀਂ, ਮੈਂ ਨਹੀਂ ਜਾਣਾ ਚਾਹੁੰਦਾ। ਪੈਰੀਂ ਹੱਥ ਲਾ ਲਾ, ਮੈਨੂੰ ਘਰੇ ਨਾ ਭੇਜੋ ਬਸ।
ਘਰ 'ਚ ਕੌਣ ਕੌਣ ਸੀ?
ਘਰ ਦੀ ਹੈ।
ਘਰ ਦੀ ਮੁੰਡਾ? ਮੁੰਡਾ। ਘਰ ਜਾਣਾ ਵਾਪਸ? ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਬੱਚੇ ਇੱਥੇ ਰਹਿਣਾ ਬਸ।
ਰੋ ਨਾ, ਰੋ ਨਾ।
ਕੋਈ ਨਹੀਂ, ਕੋਈ ਨਹੀਂ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਇਹਨੂੰ ਜ਼ਰੂਰ ਧਿਆਨ ਨਾਲ ਦੇਖਿਓ ਸਾਰੇ ਜਾਣੇ। ਬਾਪੂ ਜੀ ਨੇ, ਬਾਪੂ ਜੀ ਨਾਮ ਦੱਸਦੇ ਨੇ ਆਪਣਾ ਪੁਰਿੰਦਰ ਸਿੰਘ, ਤੇ ਬਾਪੂ ਜੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪਏ ਸੀ ਪਹਿਲਾਂ, ਫਿਰ ਜੋੜਾ ਘਰ ਦੇ ਮੂਹਰੇ ਆ ਗਏ, ਫਿਰ ਛਬੀਲ ਕੋਲੇ ਆ ਗਏ। ਧੰਨਵਾਦ ਭੈਣ ਜੈਸਮੀਨ, ਜਿਹੜੇ ਕੈਮਿਸਟ ਸੀਗੇ ਭੈਣ, ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਫਿਰ ਉਸ ਤੋਂ ਬਾਅਦ ਦੂਸਰਾ ਧੰਨਵਾਦ ਸਰਦਾਰ ਅੰਗਰੇਜ਼ ਸਿੰਘ ਜੀ, ਜਿਹੜੇ ਦਰਬਾਰ ਸਾਹਿਬ ਦੇ ਵਿੱਚ ਜੌਬ ਕਰਦੇ ਸੀ, SGPC ਦੇ ਵਿੱਚ ਰਿਟਾਇਰ ਨੇ। ਉਹਨਾਂ ਨੇ ਫਿਰ ਬਾਪੂ ਜੀ ਨੂੰ ਸੰਭਾਲਿਆ, ਦਵਾਈ ਦਾਰੂ ਵੀ ਦਵਾਈ, ਲੀੜੇ ਕੱਪੜੇ ਵੀ ਚੇਂਜ ਕਰਾਏ, ਤਾਂ ਬਾਪੂ ਜੀ ਦੀ ਥੋੜੀ ਸੰਭਾਲ ਕੀਤੀ ਤੇ ਬਾਪੂ ਜੀ ਥੋੜੇ ਹੋਸ਼ 'ਚ ਆਏ। ਤਾਂ ਬਾਪੂ ਜੀ ਦੱਸਦੇ ਵੀ ਮੈਂ ਮੋਹਾਲੀ ਦਾ ਰਹਿਣ ਵਾਲਾ ਵਾਂ, ਐਡਰੈਸ ਨਹੀਂ ਦੱਸ ਰਹੇ ਪੂਰਾ। ਬਾਪੂ ਜੀ ਘਰੇ ਵੀ ਨਹੀਂ ਜਾਣਾ ਚਾਹੁੰਦੇ। ਬਾਪੂ ਜੀ ਦੱਸਦੇ ਮੇਰੀ ਵਾਈਫ ਵੀ ਹੈ ਘਰੇ, ਮੇਰਾ ਬੇਟਾ ਵੀ ਹੈ ਘਰੇ, ਪਰ ਮੈਂ ਘਰ ਨਹੀਂ ਜਾਣਾ ਚਾਹੁੰਦਾ। ਤਾਂ ਫਿਰ ਬਾਈ ਅੰਗਰੇਜ਼ ਉਹਨਾਂ ਨੇ ਤੇ ਸਾਡੇ ਟੀਮ ਮੈਂਬਰਾਂ ਨੇ ਰਲ ਕੇ ਬਾਪੂ ਜੀ ਨੂੰ supneya da ghar ਲੈ ਕੇ ਆਂਦਾ। ਹੁਣ ਬਾਪੂ supneya da ghar ਆ ਗਏ ਨੇ ਤੇ ਬਾਪੂ ਜੀ ਇਸ ਉਮਰ ਦੇ ਵਿੱਚ ਘਰੇ ਕਿਉਂ ਨਹੀਂ ਜਾਣਾ ਚਾਹੁੰਦੇ, ਇਹ ਵੀ ਇੱਕ ਅਲੱਗ ਤਰ੍ਹਾਂ ਦੀ ਗੱਲ ਆ। ਫਿਰ ਬਾਪੂ ਜੀ ਦੀ ਉਮਰ 80-85 ਸਾਲ ਦੀ ਆ, ਬੱਚਿਆਂ ਵਰਗਾ ਦਿਮਾਗ ਹੋ ਜਾਂਦਾ। ਅਸੀਂ ਇਹ ਨਹੀਂ ਕਹਿੰਦੇ ਵੀ ਘਰਦਿਆਂ ਨੇ ਸ਼ਾਇਦ ਕੋਈ ਗਲਤੀ ਕੀਤੀ ਹੋਊ ਜਾਂ ਘਰਦਿਆਂ ਨੇ ਇਹਨਾਂ ਨੂੰ ਕੱਢਤਾ ਹੋਊ, ਨਹੀਂ। ਇਸ ਉਮਰ ਦੇ ਵਿੱਚ ਅਸੀਂ ਦੂਸਰਾ ਪੱਖ ਸੁਣਨ ਤੋਂ ਬਿਨਾਂ ਕੋਈ ਰਿਜ਼ਲਟ ਨਹੀਂ ਕੱਢ ਸਕਦੇ। ਪਰ ਬਾਪੂ ਜੀ ਸਾਡੇ ਪਿਓ ਸਮਾਨ ਨੇ, ਸਾਡੇ ਦਾਦਾ ਜੀ ਦੇ ਸਮਾਨ ਨੇ, ਸਾਡੇ ਵੱਡਿਆਂ ਦੇ ਥਾਂ ਨੇ। ਪਰ ਇਹਨਾਂ ਬਜ਼ੁਰਗਾਂ ਨੂੰ ਅੱਜ ਇਸ ਤਰ੍ਹਾਂ ਦੇ ਹਾਲਾਤ 'ਚ ਦੇਖ ਕੇ ਕਈ ਵਾਰੀ ਮਨ 'ਚ ਸਵਾਲ ਪੈਦਾ ਹੁੰਦਾ ਵੀ ਅਸੀਂ ਸਮਾਜ ਦੀ ਤਰੱਕੀ ਦੀ ਗੱਲ ਕਰਦੇ ਹਾਂ, ਦੇਸ਼ ਦੀ ਤਰੱਕੀ ਦੀ ਗੱਲ ਕਰਦੇ ਹਾਂ, ਚੰਦ ਤੇ ਪਹੁੰਚ ਗਏ ਹਾਂ, ਹੋਰ ਗ੍ਰਹਿਾਂ ਤੇ ਜਾ ਕੇ ਵਸਣ ਦੀਆਂ ਗੱਲਾਂ ਕਰਦੇ ਹਾਂ, ਪਰ ਅਸੀਂ ਕਿਤੇ ਨਾ ਕਿਤੇ ਜ਼ਮੀਨ ਤੋਂ ਟੁੱਟਦੇ ਜਾ ਰਹੇ ਹਾਂ, ਜਿੱਥੇ ਸਾਨੂੰ ਸਾਡੇ ਆਪਣੇ ਬਜ਼ੁਰਗਾਂ ਤੋਂ ਜਾਂ ਸਾਡੇ ਆਪਣੇ ਬਜ਼ੁਰਗਾਂ ਨੂੰ ਸਾਡੇ ਤੋਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਵੀ ਉਹ ਇੱਕ ਦੂਸਰੇ ਤੋਂ ਅਲੱਗ, ਇੱਕ ਦੂਸਰੇ ਤੋਂ ਦੂਰ ਹੁੰਦੇ ਜਾ ਰਹੇ ਨੇ। ਤੇ ਬਾਪੂ ਜੀ ਦਾ ਪਰਿਵਾਰ ਬਾਪੂ ਜੀ ਨੂੰ ਮਿਲੇ, ਆ ਕੇ ਬਾਪੂ ਜੀ ਦੀ ਜਿਹੜੀ ਦਿਲ ਦੀ ਗੱਲ ਆ, ਦਿਲ ਦਾ ਰੰਜ ਆ ਜਿਹੜਾ, ਉਹ ਸੁਣਨ। ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਹੋਰ ਬਾਪੂ ਪੁਰਵਿੰਦਰ ਸਿੰਘ ਜੀ ਵਾਂਗ ਆਪਣਿਆਂ ਤੋਂ ਦੂਰ ਨਾ ਹੋਵੇ। ਤੇ ਹੁਣ ਤੁਸੀਂ ਆਪਣਾ ਫਰਜ਼ ਨਿਭਾਇਓ, ਵੀਡੀਓ ਨੂੰ ਸ਼ੇਅਰ ਕਰਿਓ, ਅਰਦਾਸ ਕਰਿਓ। ਬਾਪੂ ਜੀ ਪੜ੍ਹੇ ਲਿਖੇ ਨੇ, ਵੈਲ ਐਜੂਕੇਟਡ ਨੇ, ਮੋਹਾਲੀ ਸ਼ਹਿਰ ਦੇ ਵਸਿੰਦੇ ਨੇ। ਪੂਰੀ ਗੱਲ ਵੀ ਸੁਣਿਓ ਬਾਪੂ ਜੀ।
ਮੈਂ ਅੰਗਰੇਜ਼ ਸਿੰਘ ਮੇਰਾ ਨਾਂ ਹੈ। ਮੈਂ Shiromani Gurdwara Prabandhak Committee additional secretary retire ਹਾਂ। ਮੈਂ 30 ਅਪ੍ਰੈਲ 14 ਨੂੰ ਰਿਟਾਇਰ ਹੋਇਆ ਸੀ ਇੱਕ ਮਹੀਨਾ ਪਹਿਲਾਂ ਤਕਰੀਬਨ ਇਹ ਬਾਪੂ ਜੀ ਮੈਨੂੰ ਜੋੜੇ ਘਰ ਦੇ ਬੈਂਚ 'ਤੇ ਲੰਮੇ ਪਏ ਮਿਲੇ।
ਮੇਰੀ ਸਹਾਇਤਾ ਕਰੋ, ਮੇਰੀ ਸਹਾਇਤਾ ਕਰੋ,
4-5 ਦਿਨ ਮੈਂ ਇਹਨਾਂ ਨੂੰ ਵੇਖਦਾ ਰਿਹਾ ਵੀ ਇਹ ਲੰਮੇ ਪਏ ਮਿਲੇ। ਉਸ ਤੋਂ ਬਾਅਦ ਇਹਨਾਂ ਦੀ ਹਾਲਤ ਖਰਾਬ ਹੋ ਗਈ। ਫਿਰ ਇਹ ਜੋੜਾ ਘਰ ਦੇ ਨਾਲ ਹੀ ਇੱਕ ਛਬੀਲ ਹੈ ਮਾਤਾ ਗੰਗਾ ਨਿਵਾਸ ਦੇ ਨਾਲ, ਬਾਬਾ ਭੂਰੀ ਵਾਲੀ ਛਬੀਲ ਉਹਨੂੰ ਕਹਿੰਦੇ ਨੇ, ਉੱਥੇ ਜਾ ਕੇ ਲੰਮੇ ਪੈ ਗਏ।
ਸਹਾਇਤਾ ਕਰੋ, ਮੇਰੀ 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 ਸਹਾਇਤਾ ਕਰੋ।
ਉੱਥੇ ਵੀ ਕਈ ਇਹਨਾਂ ਨੂੰ ਕਿਹਾ ਗਿਆ ਵੀ ਇੱਥੋਂ ਉੱਠ ਕੇ ਚਲੇ ਜਾਓ, ਸਰਾਂ 'ਚ ਚਲੇ ਜਾਓ। ਅਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਇਹ ਬਿਮਾਰ ਹੈਗੇ ਨੇ, ਠੀਕ ਨਹੀਂ ਹੈਗੇ, ਇਹਨਾਂ ਨੂੰ ਨਮੂਨੀਆ ਹੋ ਗਿਆ ਸੀ।
waheguru ਸਤਿਨਾਮ ਸ਼੍ਰੀ waheguru.
ਅਤੇ ਸਾਡੇ ਜੋੜਾ ਘਰ ਦੇ ਇੱਕ ਡਾਕਟਰ ਬਲਵਿੰਦਰ ਸਿੰਘ ਨੇ, ਉਹ ਪ੍ਰੇਮੀ ਨੇ ਜੋੜਾ ਘਰ ਦੇ, ਉਹਨਾਂ ਨੂੰ ਬੇਨਤੀ ਕੀਤੀ।
ਤੁਹਾਡੇ ਯਾਦ ਕਰੋ, ਤੁਹਾਡਾ ਬਾਬਾ ਜੀ waheguru.
ਉਹਨਾਂ ਨੇ ਫਿਰ ਇਹਨਾਂ ਦਾ ਇਲਾਜ ਕੀਤਾ, ਇਹਨਾਂ ਨੂੰ ਇੰਜੈਕਸ਼ਨ ਵਗੈਰਾ ਲਗਾਏ, ਗਲੂਕੋਜ਼ ਲਗਾਇਆ, ਦਵਾਈਆਂ ਦਿੱਤੀਆਂ, ਪੀਣ ਵਾਲੀ ਦਵਾਈ ਦਿੱਤੀ, ਜਿਹਦੇ ਨਾਲ 4-5 ਦਿਨ ਦੇ ਵਿੱਚ ਇਹ ਠੀਕ ਹੋ ਗਏ।
ਮੇਰੀ ਮਦਦ ਕਰੋ, ਮੇਰੀ ਮਦਦ ਕਰੋ, ਮੇਰੀ ਮਦਦ ਕਰੋ, ਮੇਰੀ ਮਦਦ ਕਰੋ।
ਠੀਕ ਹੋਣ ਤੋਂ ਬਾਅਦ ਫਿਰ
ਚੀਜ਼ਾਂ ਕਰ ਕਰਨਾ
ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ, ਅਤੇ ਪਿੰਗਲਵਾੜੇ ਛੱਡ ਆਈਏ ਜਾਂ ਹੋਰ ਕੋਈ ਬਿਰਧ ਆਸ਼ਰਮ ਛੱਡ ਆਈਏ। ਅਤੇ ਇੱਕ ਮੈਡਮ ਆਉਂਦੇ ਆ, ਉਹ ਵੀ ਫਾਰਮਾਸਿਸਟ ਨੇ, ਮੈਂ ਸ਼ਾਇਦ ਸਰਕਾਰੀ ਸਰਵਿਸ ਕਰਦੇ ਨੇ, ਉਹ ਵੀ ਇਹਨਾਂ ਕੋਲ ਆਏ ਅਤੇ ਉਹਨਾਂ ਨੇ ਇਹਨਾਂ ਨੂੰ ਪੁੱਛਿਆ। ਫਿਰ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ 2-3 ਵਾਰੀ ਲਗਾਤਾਰ। ਫਿਰ ਮੈਨੂੰ ਤੁਹਾਡਾ ਨੰਬਰ ਦਿੱਤਾ, ਮੈਂ ਵੀ ਆਪ ਜੀ ਨਾਲ ਗੱਲਬਾਤ ਕੀਤੀ ਅਤੇ ਮੈਂ ਫਿਰ ਅੱਜ ਇਹਨਾਂ ਨੂੰ ਨਾਲ ਲੈ ਕੇ ਅਤੇ ਇੱਥੇ ਤੁਹਾਡੇ ਹਾਜ਼ਰ ਹੋ ਗਿਆ ਜੀ ਤੁਹਾਡੇ ਕੋਲ।
ਮੋਹਾਲੀ ਤੋਂ ਗੱਡੀ 'ਤੇ ਚੜ੍ਹਿਆ, ਉੱਥੇ ਹਰਿਮੰਦਰ ਸਾਹਿਬ ਆ ਗਿਆ ਪਰਿਕਰਮਾ 'ਤੇ, ਉੱਥੇ ਥੋੜ੍ਹੀ ਚਿਰ ਰਿਹਾ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਉਹਦੇ ਬਾਅਦ ਫਿਰ ਮੈਂ ਮੰਜੀ ਸਾਹਿਬ ਗੁਰਦੁਆਰਾ ਹੈਗਾ, ਉੱਥੇ ਚਲਿਆ ਗਿਆ।
ਠੀਕ ਹੈ।
ਉੱਥੇ ਕਥਾ ਸੁਣਦਾ ਰਿਹਾ, ਪਾਠ ਸੁਣਦਾ ਰਿਹਾ, ਪਾਠ ਸੁਣਦਾ ਰਿਹਾ। ਉਹਦੇ ਬਾਅਦ ਫਿਰ ਮੈਂ ਉਹ ਟਹਿਲ ਸਾਹਿਬ ਗੁਰਦੁਆਰੇ ਚਲਾ ਗਿਆ। ਉੱਥੇ ਮੈਂ ਜਪਜੀ ਸਾਹਿਬ ਦਾ ਪਾਠ ਕਰਦਾ ਰਿਹਾ, ਸੁਖਮਨੀ ਸਾਹਿਬ ਦਾ ਪਾਠ ਕਰਦਾ ਰਿਹਾ। ਮੈਨੂੰ ਕੋਈ ਯਾਦ ਨਹੀਂ, ਕੋਈ ਯਾਦ ਨਹੀਂ ਮੈਨੂੰ।
ਅੱਛਾ। ਬੱਚੇ ਹੈਗੇ ਆ?
ਹੈਂ?
ਬੱਚੇ ਹੈਗੇ ਆ ਬੱਚੇ?
ਬੱਚੇ ਇੱਕ ਲੜਕਾ, ਇੱਕ ਲੜਕੀ ਹੈ। ਲੜਕੇ ਦਾ ਵਿਆਹ ਨਹੀਂ ਹੋਇਆ, ਲੜਕੀ ਦਾ ਵਿਆਹ ਮੈਂ ਕਰਨਾ ਹੋਇਆ ਬਸ।
ਮੋਹਾਲੀ ਕੌਣ ਕੌਣ ਰਹਿੰਦਾ ਘਰ 'ਚ?
ਮੇਰੇ ਘਰ ਦੇ ਆ, ਲੜਕਾ ਨਹੀਂ ਕਮਾਇਆ ਬਸ। ਮੈਂ ਤਾਂ ਹੋਰ ਕੁਛ ਨਾ ਪੁੱਛ, ਮੈਨੂੰ ਕੁਛ ਨਾ ਪੁੱਛ, ਮੈਨੂੰ ਸਾਹ ਚੜ੍ਹਨ ਲੱਗੇ ਕੁਛ।
ਜੇ ਘਰੇ ਭੇਜ ਦਈਏ, ਘਰੇ ਨਹੀਂ ਜਾਣਾ?
ਮੈਂ ਨਹੀਂ ਜਾਣਾ ਚਾਹੁੰਦਾ, ਬਸ ਬਸ ਇਹ ਰੱਬ ਹੀ ਜਾਣਦਾ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ।
ਰੱਬ ਹੀ ਜਾਣਾ।
ਮੈਂ ਘਰੇ ਨਹੀਂ ਜਾਣਾ ਚਾਹੁੰਦਾ, ਪੈਰੀਂ ਹੱਥ ਲਾ ਲਾ ਮੈਂ, ਮੈਨੂੰ ਘਰੇ ਨਾ ਭੇਜੋ ਬਸ, ਇੱਥੇ ਠੀਕ ਹੈ ਬਸ।